ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, all my divine family, I hope ਤੁਸੀਂ ਸਾਰੇ ਖੁਸ਼ ਹੋਵੋਗੇ। ਜਿੰਨੇ ਵੀ ਵਿਊਅਰਸ ਇਸ ਵੇਲੇ ਮੇਰੀ ਰੀਡਿੰਗ ਸੁਣਨ ਆਏ ਹਨ, ਤਾਂ ਪਲੀਜ਼ ਯੂਨੀਵਰਸ ਉਹਨਾਂ ਦਾ ਜੀਵਨ ਖੁਸ਼ੀਆਂ ਨਾਲ ਭਰ ਦੇਣਾ ਜੀ। ਤੇ ਚਲੋ ਜੀ, ਅੱਜ ਅਸੀਂ ਦੇਖਣ ਜਾ ਰਹੇ ਹਾਂ ਆਪਣੀ ਰੀਡਿੰਗ ਵਿੱਚ ਕਿ ਆਉਣ ਵਾਲਾ ਸਮਾਂ ਤੁਹਾਡਾ ਕਿਸ ਤਰ੍ਹਾਂ ਦਾ ਹੈ, ਕਿਹੜੀ ਖੁਸ਼ਖਬਰੀ, ਕਿਹੜੀ ਗੁੱਡ ਨਿਊਜ਼ ਮਿਲ ਸਕਦੀ ਹੈ, ਜਾਂ ਮੈਂ ਇਸ ਤਰ੍ਹਾਂ ਕਹਾਂ ਕਿ ਤੁਹਾਡੀ ਕਿਸਮਤ ਵਿੱਚ ਕੀ ਲਿਖਿਆ ਹੈ, ਇਹ ਅਸੀਂ ਅੱਜ ਦੀ ਰੀਡਿੰਗ ਵਿੱਚ ਦੇਖਣ ਵਾਲੇ ਹਾਂ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਹਰ ਵਾਰੀ ਦੱਸਦੀ ਹਾਂ, ਇਹ ਰੀਡਿੰਗ ਜਨਰਲ ਹੁੰਦੀ ਹੈ, ਹੋ ਸਕਦਾ ਹੈ ਤੁਹਾਨੂੰ ਰੈਜ਼ੋਨੇਟ ਕਰੇ, ਹੋ ਸਕਦਾ ਹੈ ਰੈਜ਼ੋਨੇਟ ਨਾ ਕਰੇ, ਤਾਂ ਇਸ ਵੀਡੀਓ ਨੂੰ ਤੁਸੀਂ ਇੱਕ ਓਪਨ ਮਾਈਂਡ ਵੀਡੀਓ ਦੀ ਤਰ੍ਹਾਂ ਦੇਖਣਾ ਹੈ। ਤੇ ਚਲੋ ਜੀ, ਅੱਜ ਮੈਂ ਇਹ ਤੁਹਾਡੇ ਸਾਹਮਣੇ ਤਿੰਨ ਨੰਬਰ ਲੈ ਕੇ ਆਈ ਹਾਂ। ਇਸ ਨੂੰ ਤੁਸੀਂ ਧਿਆਨ ਨਾਲ ਦੇਖੋ, ਜਿਹੜਾ ਨੰਬਰ ਤੁਹਾਨੂੰ ਅਟਰੈਕਟ ਕਰ ਰਿਹਾ ਹੈ ਜਾਂ ਜਿਸ ਨੰਬਰ ਦੇ ਉੱਤੇ ਤੁਹਾਡੀਆਂ ਅੱਖਾਂ ਟਿਕ ਰਹੀਆਂ ਹਨ, ਤਾਂ ਉਹ ਨੰਬਰ ਤੁਸੀਂ ਚੁਣ ਲੈਣਾ ਹੈ, ਠੀਕ ਹੈ। ਤੇ ਪਰਮਾਤਮਾ ਦਾ ਨਾਮ ਲੈ ਕੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਐਨਰਜੀ ਜ਼ਰੂਰ ਕਨੈਕਟ ਹੋਣੀ ਚਾਹੀਦੀ ਹੈ। ਐਨਰਜੀ ਕਨੈਕਟ ਹੋਏਗੀ ਤਾਂ ਹੀ ਪਤਾ ਚੱਲੇਗਾ ਕਿ ਪਰਮਾਤਮਾ, ਯੂਨੀਵਰਸ, ਡਿਵਾਈਨ ਵੱਲੋਂ ਤੁਹਾਨੂੰ ਕਿਹੜੀ ਖੁਸ਼ਖਬਰੀ ਮਿਲਣ ਵਾਲੀ ਹੈ, ਕਿਹੜੀ ਐਸੀ ਚੀਜ਼ ਹੈ ਜੋ ਪਰਮਾਤਮਾ ਤੁਹਾਨੂੰ ਦੱਸਣਾ ਚਾਹੁੰਦੇ ਹਨ, ਸਮਝਾਉਣਾ ਚਾਹੁੰਦੇ ਹਨ, ਠੀਕ ਹੈ। ਤੇ ਚਲੋ ਜੀ, ਰੀਡਿੰਗ ਸ਼ੁਰੂ ਕਰਦੇ ਹਾਂ। ਤੇ ਤੁਸੀਂ ਅੱਛਾ ਅੱਛਾ ਸੋਚੋ, ਪੋਜ਼ਿਟਿਵ ਸੋਚੋ ਆਪਣੇ ਫਿਊਚਰ ਬਾਰੇ। ਜਾਂ ਇੱਥੇ ਮੈਂ ਤਿੰਨ ਕਾਰਡਸ ਕੱਢਾਂਗੀ, ਹੂੰ ਨੰਬਰ ਇੱਕ, ਨੰਬਰ ਦੋ, ਨੰਬਰ ਤਿੰਨ, ਠੀਕ ਹੈ। I hope ਇੱਥੋਂ ਤੁਹਾਨੂੰ ਕਾਰਡਸ ਅੱਛੀ ਤਰ੍ਹਾਂ ਦਿਖ ਰਹੇ ਹਨ। ਓਕੇ ਜੀ, ਤੇ ਚਲੋ ਜੀ, ਦੇਖ ਲੈਂਦੇ ਹਾਂ ਜਿਨ੍ਹਾਂ ਨੇ ਪਾਇਲ ਨੰਬਰ ਇੱਕ ਚੁਣਿਆ ਹੈ ਉਹਨਾਂ ਦੇ ਬਾਰੇ ਰੀਡਿੰਗ ਕਰਦੇ ਹਾਂ ਜਾਂ ਉਹਨਾਂ ਦੀ ਕਿਸਮਤ ਵਿੱਚ ਕੀ ਲਿਖਿਆ ਹੈ, ਕਿਹੜੀ ਗਾਈਡੈਂਸ ਹੈ। ਓਕੇ, ਰੀਯੂਨੀਅਨ ਦਾ ਕਾਰਡ ਆਇਆ ਹੈ ਬਈ, ਪਾਇਲ ਨੰਬਰ ਇੱਕ ਰੀਯੂਨੀਅਨ ਦਾ ਕਾਰਡ ਹੈ। ਸੋ ਹੁਣ ਦੇਖੋ, ਇੱਥੇ ਉਹਨਾਂ ਲੋਕਾਂ ਨਾਲ ਤੁਹਾਡੀ ਮੁਲਾਕਾਤ ਹੋ ਸਕਦੀ ਹੈ ਮਾਈ ਡੀਅਰ ਪਾਇਲ ਨੰਬਰ ਇੱਕ, ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਕਾਫੀ ਸਮੇਂ ਤੋਂ ਬੰਦ ਹੈ, ਕਾਫੀ ਸਮੇਂ ਤੋਂ ਜਿਨ੍ਹਾਂ ਨਾਲ ਗੱਲਬਾਤ ਨਹੀਂ ਹੋ ਰਹੀ ਹੈ। ਲਾਈਕ ਕੋਈ ਤੁਹਾਡਾ ਲਵ ਪਾਰਟਨਰ ਹੋ ਸਕਦਾ ਹੈ, ਹੂੰ ਜਾਂ ਕੋਈ ਫਰੈਂਡ ਹੋ ਸਕਦਾ ਹੈ, ਜਾਂ ਕੋਈ ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ ਹੈ। ਓਕੇ, ਜਿਨ੍ਹਾਂ ਨਾਲ ਤੁਹਾਡੀ ਬੋਲਚਾਲ ਬੰਦ ਹੈ, ਉਹ ਅਚਾਨਕ ਤੁਹਾਡੇ ਘਰ ਆ ਸਕਦੇ ਹਨ, ਤੁਹਾਨੂੰ ਮਿਲਣ ਆ ਸਕਦੇ ਹਨ। ਓਕੇ, ਜਾਂ ਫਿਰ ਤੁਸੀਂ ਆਪਣੇ ਮਾਤਾ ਪਿਤਾ ਨੂੰ ਮਿਲਣ ਜਾ ਸਕਦੇ ਹੋ। ਹੋ ਸਕਦਾ ਹੈ ਉਹ ਤੁਹਾਡੇ ਨਾਲ ਨਹੀਂ ਰਹਿੰਦੇ ਹਨ, ਤਾਂ ਕਾਫੀ ਸਮੇਂ ਤੋਂ ਤੁਸੀਂ ਉਹਨਾਂ ਨਾਲ ਨਹੀਂ ਮਿਲੇ ਹੋ, ਤਾਂ ਉਹ ਤੁਹਾਡੇ ਕੋਲ ਆ ਸਕਦੇ ਹਨ ਜਾਂ ਤੁਸੀਂ ਉਹਨਾਂ ਨੂੰ ਮਿਲਣ ਜਾ ਸਕਦੇ ਹੋ। ਇਨ ਸ਼ਾਰਟ ਜੇ ਮੈਂ ਕਹਾਂ ਨਾ, ਪਾਇਲ ਨੰਬਰ ਇੱਕ, ਇੱਥੇ ਮੈਨੂੰ ਸੈਲੀਬ੍ਰੇਸ਼ਨ ਦਿਖਾਈ ਦੇ ਰਿਹਾ ਹੈ। ਸੈਲੀਬ੍ਰੇਸ਼ਨ ਵੀ ਕਿਹੜਾ? ਫੈਮਿਲੀ ਸੈਲੀਬ੍ਰੇਸ਼ਨ ਦਿਖ ਰਿਹਾ ਹੈ। ਬਹੁਤ ਅੱਛਾ ਸਮਾਂ ਦਿਖ ਰਿਹਾ ਹੈ, ਆਪਣਿਆਂ ਨਾਲ ਸਮਾਂ ਬਿਤਾਉਂਦੇ ਨਜ਼ਰ ਆ ਰਹੇ ਹੋ, ਮੁਲਾਕਾਤ ਹੋ ਰਹੀ ਹੈ ਕਾਫੀ ਸਮੇਂ ਬਾਅਦ, ਠੀਕ ਹੈ। ਭਾਵੇਂ ਤੁਸੀਂ ਜੋ ਉਹਨਾਂ ਨਾਲ ਮੁਲਾਕਾਤ ਕਰ ਰਹੇ ਹੋ ਨਾ, ਜਿਨ੍ਹਾਂ ਦੇ ਨਾਲ ਕੁਝ ਮਹੀਨੇ ਹੀ ਹੋਏ ਹੋਣਗੇ ਜਾਂ ਕੁਝ ਦਿਨ, ਪਰ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਜਦੋਂ ਤੁਸੀਂ ਉਹਨਾਂ ਨੂੰ ਮਿਲੋਗੇ ਨਾ ਕਿ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮਿਲੇ ਹਾਂ। ਯੈਸ, ਇਸ ਤਰ੍ਹਾਂ ਦੀ ਐਨਰਜੀ ਆ ਰਹੀ ਹੈ। ਤੇ ਚਲੋ ਇਸ ਤੋਂ ਇਲਾਵਾ ਦੇਖਦੇ ਹਾਂ ਕਿ ਪਰਮਾਤਮਾ ਤੁਹਾਨੂੰ ਕੀ ਐਡਵਾਈਸ ਦੇ ਰਹੇ ਹਨ। ਹਮ ਸੀ ਦੇਖੋ, ਪਰਮਾਤਮਾ ਤੁਹਾਨੂੰ ਕੀ ਕਹਿ ਰਹੇ ਹਨ ਕਿ ਆਪਣੀਆਂ ਚਿੰਤਾਵਾਂ, ਗੁੱਸਾ, ਡਰ, ਟੈਨਸ਼ਨ ਖਤਮ ਕਰ ਦਿਓ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਦੇਖੋ ਪਾਇਲ ਨੰਬਰ ਇੱਕ, ਕਿ ਤੁਸੀਂ ਇਸ ਵੇਲੇ ਕੁਝ ਪਰੇਸ਼ਾਨ ਚੱਲ ਰਹੇ ਹੋ ਹੂੰ ਕਿਸੇ ਗੱਲ ਨੂੰ ਲੈ ਕੇ। ਤਾਂ ਦੇਖੋ, ਜੇ ਤੁਹਾਨੂੰ ਪਰਮਾਤਮਾ ਤੇ ਵਿਸ਼ਵਾਸ ਹੈ ਤਾਂ ਇਹ ਗੱਲ ਮੰਨ ਲਓ ਕਿ ਤੁਹਾਡਾ ਆਉਣ ਵਾਲਾ ਸਮਾਂ ਬਹੁਤ ਚੰਗਾ ਹੈ ਜਾਂ ਬਹੁਤ ਪੋਜ਼ਿਟਿਵ ਹੈ। ਜੇ ਕਿਸੇ ਵੀ ਤਰ੍ਹਾਂ ਦਾ ਡਰ ਹੈ, ਗੁੱਸਾ ਹੈ, ਚਿੰਤਾ ਹੈ ਕਿਸੇ ਗੱਲ ਨੂੰ ਲੈ ਕੇ, ਤਾਂ ਦੇਖੋ, ਜਾਂ ਫਿਰ ਕੋਈ ਐਸੀ ਗੱਲ ਹੈ ਜੋ ਤੁਸੀਂ ਕਿਸੇ ਨਾਲ ਹਾਲੇ ਸ਼ੇਅਰ ਨਹੀਂ ਕਰ ਸਕਦੇ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਨਾ ਪਰਮਾਤਮਾ ਅੱਗੇ ਸਰੈਂਡਰ ਕਰ ਦਿਓ। ਯੈਸ, ਉਹਨਾਂ ਨੂੰ ਸੌਂਪ ਦਿਓ। ਜਾਂ ਫਿਰ ਇੱਥੇ ਇਸ ਤਰ੍ਹਾਂ ਦੀ ਵੀ ਐਨਰਜੀ ਆ ਰਹੀ ਹੈ ਕਿ ਤੁਹਾਨੂੰ ਵਹਿਮ ਹੈ ਕਿ ਕੁਝ ਬਿਮਾਰੀ ਦਾ ਡਰ, ਜਿਸ ਤਰ੍ਹਾਂ ਸਾਨੂੰ ਕਈ ਵਾਰੀ ਲੱਗਦਾ ਹੈ ਨਾ ਕਿ ਕਿਤੇ ਇਹ ਬਿਮਾਰੀ ਤਾਂ ਮੈਨੂੰ ਨਹੀਂ ਹੋ ਗਈ, ਆਪਣੇ ਸਰੀਰ ਦੇ ਵਿੱਚ ਅਸੀਂ ਕੁਝ ਇਸ ਤਰ੍ਹਾਂ ਦਾ ਫੀਲ ਕਰਦੇ ਹਾਂ, ਤਾਂ ਤੁਹਾਨੂੰ ਇਸ ਤਰ੍ਹਾਂ ਦਾ ਡਰ ਹੈ। ਮੈਨੂੰ ਲੱਗਦਾ ਹੈ ਕਿ ਇਹ ਕੁਇਕ ਐਨਰਜੀ ਆਈ ਹੈ, ਕਿਸੇ ਨੇ ਤਾਂ ਹੁਣੇ ਇਹ ਐਨਰਜੀ ਭੇਜੀ ਹੈ, ਕਮੈਂਟ ਕੀਤਾ ਹੈ। ਤਾਂ ਜੇ ਤੁਹਾਨੂੰ ਇਸ ਤਰ੍ਹਾਂ ਦਾ ਡਰ ਹੈ, ਕਿਸੇ ਬਿਮਾਰੀ ਦਾ ਡਰ ਹੈ ਕਿ ਅੱਗੇ ਜਾ ਕੇ ਮੈਨੂੰ ਦਿੱਕਤ ਨਾ ਆ ਜਾਵੇ, ਤਾਂ ਯੂਨੀਵਰਸ ਦਾ ਮੈਸੇਜ ਹੈ ਕਿ ਇਹ ਸੋਚਣਾ ਛੱਡ ਦਿਓ, ਬਿਲਕੁਲ ਟੈਨਸ਼ਨ ਲੈਣੀ ਛੱਡ ਦਿਓ, ਕਿਉਂਕਿ ਅੱਗੇ ਆਉਣ ਵਾਲਾ ਸਮਾਂ ਤੁਹਾਡਾ ਬਹੁਤ ਜ਼ਿਆਦਾ ਪੋਜ਼ਿਟਿਵ ਹੈ। ਜਿਹੜੀ ਵੀ ਸ਼ਕਤੀ ਨੂੰ ਤੁਸੀਂ ਮੰਨਦੇ ਹੋ ਨਾ, ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਸ ਵਿੱਚ ਵਿਸ਼ਵਾਸ ਰੱਖੋ, ਕਿਉਂਕਿ ਵਿਸ਼ਵਾਸ ਵਿੱਚ ਬੜੀ ਸ਼ਕਤੀ ਹੈ। ਜਿਹੜੀ ਵੀ ਚੀਜ਼ ਤੇ ਤੁਸੀਂ ਵਿਸ਼ਵਾਸ ਕਰੋਗੇ, ਉਹ ਤੁਹਾਨੂੰ ਜ਼ਰੂਰ ਮਿਲੇਗੀ। ਪਾਇਲ ਨੰਬਰ ਇੱਕ, ਦੇਖੋ ਪਾਇਲ ਨੰਬਰ ਇੱਕ, ਕਿੰਨੀ ਅੱਛੀ ਚੀਜ਼ ਤੁਹਾਡੇ ਵਾਸਤੇ ਨਿਕਲ ਕੇ ਆਈ ਹੈ। ਸਭ ਤੋਂ ਪਹਿਲੇ ਤਾਂ ਸੈਲੀਬ੍ਰੇਸ਼ਨ, ਜੋ ਤੁਹਾਡੇ ਆਪਣਿਆਂ ਦੇ ਨਾਲ ਕੋਈ ਬੋਲਚਾਲ ਕਈ ਵਾਰੀ ਬੰਦ ਹੋ ਜਾਂਦੀ ਹੈ ਗੁੱਸੇ ਨਾਲ, ਜਾਂ ਫਿਰ ਉਹ ਤੁਹਾਡੇ ਤੋਂ ਦੂਰ ਰਹਿੰਦੇ ਹਨ, ਤਾਂ ਉਹਨਾਂ ਦੇ ਨਾਲ ਤੁਹਾਡਾ ਮਿਲਾਪ ਹੋ ਰਿਹਾ ਹੈ, ਸੈਲੀਬ੍ਰੇਸ਼ਨ ਹੋ ਰਿਹਾ ਹੈ। ਇਹ ਚੀਜ਼ ਤੁਹਾਡੇ ਅੱਗੇ ਨਿਕਲ ਕੇ ਆਈ ਹੈ। ਤੇ ਨਾਲ ਦੇ ਨਾਲ ਜੇ ਤੁਸੀਂ ਕਿਸੇ ਚੀਜ਼ ਨੂੰ ਲੈ ਕੇ ਦੁਖੀ ਹੋ, ਪਰੇਸ਼ਾਨ ਹੋ, ਜਾਂ ਕਿਸੇ ਆਪਣੀ ਮਨ ਵਿੱਚ ਕਿਸੇ ਬਿਮਾਰੀ ਨੂੰ ਲੈ ਕੇ ਡਰ ਰਹੇ ਹੋ, ਤਾਂ ਉਹ ਪਰਮਾਤਮਾ ਕਹਿ ਰਹੇ ਹਨ ਕਿ ਉਹ ਸਭ ਮੇਰੇ ਉੱਤੇ ਛੱਡ ਦਿਓ, ਹੈ ਨਾ? ਕਿੰਨੀ ਅੱਛੀ ਗੱਲ ਹੈ, ਬਹੁਤ ਹੀ ਪੋਜ਼ਿਟਿਵ ਇੱਥੇ ਐਨਰਜੀ ਆਈ ਹੈ। ਤਾਂ ਜ਼ਰੂਰ ਪਾਇਲ ਨੰਬਰ ਇੱਕ ਰੀਡਿੰਗ ਨੂੰ ਲਾਈਕ ਕਰੋ, ਨਾਲ ਦੇ ਨਾਲ ਕਮੈਂਟ ਕਰਕੇ ਇਹ ਪੋਜ਼ਿਟਿਵ ਐਨਰਜੀ ਨੂੰ ਜ਼ਰੂਰ ਰਿਸੀਵ ਕਰੋ ਜੀ। ਤੇ ਜੇਕਰ ਤੁਹਾਨੂੰ ਮੇਰੀ ਰੀਡਿੰਗ ਅੱਛੀ ਲੱਗੀ ਹੈ, ਤੁਹਾਡੇ ਨਾਲ ਰੈਜ਼ੋਨੇਟ ਹੋਈ ਹੈ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਚਲੋ ਜੀ, ਦੇਖਦੇ ਹਾਂ ਪਾਇਲ ਨੰਬਰ ਦੋ, ਜਿਨ੍ਹਾਂ ਨੇ ਚੁਣਿਆ ਹੈ, ਉਹਨਾਂ ਦੇ ਵਾਸਤੇ ਪਰਮਾਤਮਾ ਕੀ ਕਹਿ ਰਹੇ ਹਨ, ਕਿਹੜੀ ਗੁੱਡ ਨਿਊਜ਼ ਹੈ, ਕੀ ਹੈ ਉਹਨਾਂ ਦੀ ਕਿਸਮਤ ਵਿੱਚ ਲਿਖਿਆ ਹੋਇਆ। ਓਕੇ, ਅਰੇ ਵਾਹ, ਕੀ ਬਾਤ ਹੈ, ਮਜ਼ਾ ਆ ਗਿਆ, ਮਜ਼ਾ ਆ ਗਿਆ। ਪਾਇਲ ਨੰਬਰ ਦੋ, ਪੋਜ਼ਿਟਿਵ ਐਨਰਜੀ ਫਟਾਫਟ ਰਿਸੀਵ ਕਰੋ, ਮੇਰੀ ਦੱਸਣ ਤੋਂ ਪਹਿਲੇ ਫਟਾਫਟ ਰਿਸੀਵ ਕਰ ਲਓ। ਜੇ ਮੇਰੇ ਉੱਤੇ, ਪਰਮਾਤਮਾ ਦੇ ਉੱਤੇ ਵਿਸ਼ਵਾਸ ਹੈ ਨਾ, ਤੇ ਰਿਸੀਵ ਕਰ ਲਓ ਫਟਾਫਟ। ਯੈਸ, ਦਾ ਐਮਪ੍ਰੈਸ ਦਾ ਕਾਰਡ ਆਇਆ ਹੈ, ਦਾ ਐਮਪ੍ਰੈਸ। ਯੈਸ, ਐਮਪ੍ਰੈਸ ਦੀ ਐਨਰਜੀ ਹੈ ਤੁਹਾਡਾ ਕੋਈ ਸੁਪਨਾ ਜਾਂ ਚੀਜ਼ ਜੋ ਤੁਸੀਂ ਸੋਚ ਰਹੇ ਸੀ ਨਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਮੈਨੂੰ ਮਿਲ ਜਾਣੀ ਚਾਹੀਦੀ ਹੈ ਜਾਂ ਮੇਰਾ ਇਹ ਸੁਪਨਾ ਮੈਨੂੰ ਪੂਰਾ ਮੇਰਾ ਹੋਣਾ ਹੀ ਚਾਹੀਦਾ ਹੈ, ਤਾਂ ਉਹ ਚੀਜ਼ ਪੂਰੀ ਹੁੰਦੀ ਨਜ਼ਰ ਆ ਰਹੀ ਹੈ, my dear pile number two. Yes, ਤੁਹਾਨੂੰ ਸਫਲਤਾ ਮਿਲਣ ਜਾ ਰਹੀ ਹੈ ਤੇ ਇਹ ਕੋਈ ਛੋਟੀ ਮੋਟੀ ਸਫਲਤਾ ਨਹੀਂ ਹੈ। ਯੈਸ, ਛੋਟੀ ਮੋਟੀ ਸਫਲਤਾ ਨਹੀਂ ਹੈ, ਬਹੁਤ ਵੱਡੀ ਸਫਲਤਾ ਮਿਲਣ ਜਾ ਰਹੀ ਹੈ ਜਾਂ ਹਮ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਹੈ ਤੁਹਾਡਾ, ਜਾਂ ਕਿਸੇ ਵੀ ਰੂਪ ਵਿੱਚ ਇਹ ਫਾਇਦਾ ਹੋ ਸਕਦਾ ਹੈ। ਦੇਖੋ ਪਾਇਲ ਨੰਬਰ ਦੋ, ਪੈਸਿਆਂ ਦੇ ਰੂਪ ਵਿੱਚ, ਪ੍ਰਾਪਰਟੀ ਦੇ ਰੂਪ ਵਿੱਚ, ਬੇਬੀ ਬੱਚੇ ਦਾ ਜੇ ਤੁਸੀਂ ਕੁਝ ਸੋਚ ਰਹੇ ਹੋ ਉਸ ਦੇ ਰੂਪ ਵਿੱਚ, ਜਾਂ ਵਿਆਹ ਸ਼ਾਦੀ ਰਿਸ਼ਤੇ ਦੇ ਰੂਪ ਵਿੱਚ, ਜੋ ਵੀ ਤੁਸੀਂ ਇੰਤਜ਼ਾਰ ਕਰ ਰਹੇ ਸੀ ਨਾ, ਜੋ ਵੀ ਚੀਜ਼ ਤੁਸੀਂ ਚਾਹ ਰਹੇ ਸੀ ਕਿ ਉਹ ਮੇਰੀ ਜ਼ਿੰਦਗੀ ਵਿੱਚ ਹੋਣੀ ਹੀ ਚਾਹੀਦੀ ਹੈ, ਤਾਂ ਉਹ ਚੀਜ਼, ਉਹ ਸੁਪਨਾ, my beautiful pile number two, ਤੁਹਾਡਾ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਯੈਸ, ਖੁਸ਼ ਹੋ ਜਾਓ pile number two, you are very lucky. Okay, ਅੱਗੇ ਇੱਥੇ ਕੁਝ ਲੋਕਾਂ ਵਾਸਤੇ, ਇੱਥੇ ਕੁਝ ਲੋਕਾਂ ਵਾਸਤੇ ਨਹੀਂ ਹੈ ਬਈ। ਯੈਸ, ਇਹ ਐਨਰਜੀ ਸਭ ਦੇ ਲਈ ਹੈ, ਸਭ ਦੇ ਲਈ ਹੈ ਬਈ, ਪਰ ਜਿਨ੍ਹਾਂ ਨੇ ਕਮੈਂਟ ਨਹੀਂ ਕੀਤਾ ਹੈ, ਆਲਸ ਕੀਤਾ ਹੈ ਹਾਲੇ ਤੱਕ ਉਹਨਾਂ ਨੇ, ਤਾਂ ਉਹਨਾਂ ਵਾਸਤੇ I am not sure, I am not sure. Okay, time ਵੀ ਇੱਥੇ ਦੱਸ ਰਹੇ ਹਨ ਪਰਮਾਤਮਾ, ਯੂਨੀਵਰਸ, ਡਿਵਾਈਨ, ਤੇ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਇੱਥੇ ਟਾਈਮ ਆਇਆ ਹੈ ਤਾਂ ਕੁਝ ਬੰਦਿਆਂ ਵਾਸਤੇ। ਇੱਥੇ ਦੇਖੋ, ਮੈਨੂੰ ਜੋ ਇੱਥੇ ਖੁਸ਼ਖਬਰੀ ਤੁਹਾਡੇ ਵਾਸਤੇ ਆ ਰਹੀ, ਜੋ ਤੁਹਾਡਾ ਸੁਪਨਾ ਪੂਰਾ ਹੋ ਰਿਹਾ ਹੈ ਨਾ, ਕੁਝ ਵਾਸਤੇ ਤਾਂ ਘੰਟਿਆਂ ਵਿੱਚ ਵਿੱਚ ਵੀ, ਜਾਂ ਕੁਝ ਘੰਟੇ, ਤਿੰਨ ਚਾਰ ਘੰਟੇ ਜਾਂ ਦੋ ਤਿੰਨ ਮਹੀਨੇ, ਠੀਕ ਹੈ, ਇਸ ਤੋਂ ਜ਼ਿਆਦਾ ਟਾਈਮ ਨਹੀਂ ਲੱਗ ਰਿਹਾ ਹੈ, ਇਸ ਤੋਂ ਜ਼ਿਆਦਾ ਟਾਈਮ ਨਹੀਂ ਲੱਗ ਰਿਹਾ ਹੈ, my beautiful people, pile number two. ਦੇਖੋ, ਹੁਣ ਇਹ ਤੁਹਾਡੇ ਤੇ ਵੀ ਡਿਪੈਂਡ ਕਰਦਾ ਹੈ, ਮਤਲਬ ਤੁਹਾਡੇ ਤੇ ਕਹਿਣ ਦਾ ਮਤਲਬ ਹੈ ਕਿ ਤੁਹਾਡੇ ਸੁਪਨੇ ਤੇ, ਜੋ ਤੁਸੀਂ ਸੁਪਨਾ ਸੋਚਿਆ ਹੈ, ਹੈ ਨਾ, ਉਹਦੇ ਤੇ ਵੀ ਡਿਪੈਂਡ ਕਰਦਾ ਹੈ, ਤਾਂ ਤੁਸੀਂ ਉਸ ਨੂੰ ਆਪਣੇ ਆਪ ਰੈਜ਼ੋਨੇਟ ਕਰ ਸਕਦੇ ਹੋ। ਪਰ ਇੱਥੇ ਮੈਨੂੰ ਦਿਨ, ਮਹੀਨੇ ਤੇ ਘੰਟੇ ਹੀ ਦਿਖ ਰਹੇ ਹਨ, ਠੀਕ ਹੈ, ਉਸ ਦੇ ਅਕੋਰਡਿੰਗ ਹੀ ਤੁਹਾਡਾ ਜਿਹੜਾ ਕਿਸਮਤ ਹੈ ਨਾ, ਤੁਹਾਡੀ ਬਦਲਣ ਵਾਲੀ ਹੈ, ਪਾਇਲ ਨੰਬਰ ਦੋ। ਤੇ ਚਲੋ ਜੀ, ਇੱਥੇ ਜੋ ਪਰਮਾਤਮਾ ਤੁਹਾਡੀ ਜੋ ਤੁਹਾਡਾ ਸੁਪਨਾ ਪੂਰਾ ਕਰ ਰਹੇ ਹਨ, ਉਹਨਾਂ ਦੀ ਕੀ ਗਾਈਡੈਂਸ ਹੈ, ਉਹ ਵੀ ਦੇਖ ਲੈਂਦੇ ਹਾਂ ਕਿ ਉਹ ਤੁਹਾਨੂੰ ਕੀ ਦੱਸ ਰਹੇ ਹਨ। ਹਮ ਓਕੇ, ਦੇਖੋ, ਕੁਝ ਲੋਕਾਂ ਦਾ ਪਾਇਲ ਨੰਬਰ ਦੋ ਬੁਰਾ ਸਮਾਂ ਆਇਆ ਹੋਏਗਾ ਪਾਸਟ ਵਿੱਚ, ਠੀਕ ਹੈ, ਜਾਂ ਤੁਸੀਂ ਸਟਰਗਲ ਬਹੁਤ ਕੀਤਾ ਹੋਏਗਾ, ਹੈ ਨਾ। ਜੇ ਤੁਹਾਡੇ ਨਾਲ ਰੈਜ਼ੋਨੇਟ ਹੋਇਆ ਹੈ ਤਾਂ ਜ਼ਰੂਰ ਲਿਖਣਾ। ਤਾਂ ਤੁਹਾਡੇ ਮਨ ਵਿੱਚ ਜੇ ਇਸ ਵੇਲੇ ਇਹ ਸਵਾਲ ਚੱਲਦਾ ਹੈ ਕਿ ਮੇਰੇ ਨਾਲ ਇਹ ਕਿਉਂ ਹੋਇਆ, ਤਾਂ ਦੇਖੋ, ਕੁਝ ਚੀਜ਼ਾਂ ਸਿਖਾਉਣ ਦੇ ਲਈ ਹੀ ਪਰਮਾਤਮਾ ਤੁਹਾਡਾ ਟੈਸਟ ਲੈਂਦੇ ਹਨ, ਪਰ ਨੋ ਵਰੀਜ਼, ਤੁਸੀਂ ਉਸ ਟੈਸਟ ਵਿੱਚੋਂ ਪਾਸ ਹੋ ਗਏ ਹੋ। ਇਸ ਕਰਕੇ ਪਰਮਾਤਮਾ ਜੋ ਐਮਪ੍ਰੈਸ ਦਾ ਕਾਰਡ ਆਇਆ ਹੈ, ਤਾਂ ਤੁਹਾਡੇ ਨਾਲ ਕੁਝ ਅਨਐਕਸਪੈਕਟਿਡ ਖੁਸ਼ੀ, ਅਨਐਕਸਪੈਕਟਿਡ ਗੁੱਡ ਨਿਊਜ਼ ਤੁਹਾਨੂੰ ਜ਼ਰੂਰ ਦੇਣ ਵਾਲੇ ਹਨ। ਇਸ ਕਰਕੇ ਇਸ ਨੂੰ ਜਲਦੀ ਤੋਂ ਜਲਦੀ ਰਿਸੀਵ ਕਰ ਲਓ ਜੀ। ਸੋ ਐਸੀ ਪਾਇਲ ਨੰਬਰ ਦੋ ਵਾਲਿਆਂ ਦੀ ਰੀਡਿੰਗ ਤੁਹਾਡੇ ਨਾਲ ਰੈਜ਼ੋਨੇਟ ਹੋਈ ਹੈ, ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਚਲੋ ਜੀ, ਹੁਣ ਦੇਖਦੇ ਹਾਂ ਪਾਇਲ ਨੰਬਰ ਤਿੰਨ ਵਾਸਤੇ ਪਰਮਾਤਮਾ ਕੋਈ ਗੁੱਡ ਨਿਊਜ਼ ਦੇ ਰਹੇ ਹਨ ਜਾਂ ਗਾਈਡੈਂਸ ਦੇ ਰਹੇ ਹਨ ਜਾਂ ਉਹਨਾਂ ਦੀ ਕਿਸਮਤ ਵਿੱਚ ਕੀ ਲਿਖਿਆ ਹੈ, ਦੇਖਦੇ ਹਾਂ। ਓਕੇ, ਪਾਇਲ ਨੰਬਰ ਤਿੰਨ, ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜੋ ਤੁਹਾਡੀ ਸਿਚੁਏਸ਼ਨ, ਮੀਨਸ ਲਾਈਫ ਦੀ ਜੋ ਸਿਚੁਏਸ਼ਨ ਰਹੀ ਹੈ ਨਾ, ਉਹ ਜ਼ਿਆਦਾ ਅੱਛੀ ਨਹੀਂ ਰਹੀ ਹੈ। ਹੂੰ ਤੇ ਤੁਸੀਂ ਮੈਨੂੰ ਇਸ ਵੇਲੇ ਬਹੁਤ ਜ਼ਿਆਦਾ ਡੀਮੋਟੀਵੇਟ ਨਜ਼ਰ ਆ ਰਹੇ ਹੋ, ਡੀਮੋਟੀਵੇਟ ਦਿਖ ਰਹੇ ਹੋ। ਤੁਹਾਨੂੰ ਇਸ ਵੇਲੇ ਲੱਗ ਰਿਹਾ ਹੈ, ਕਰੰਟ ਐਨਰਜੀਜ਼ ਆਈਆਂ ਹਨ ਤੁਹਾਡੀਆਂ ਪਾਇਲ ਨੰਬਰ ਤਿੰਨ, ਕਿ ਬਸ ਹੁਣ ਕੁਝ ਨਹੀਂ ਹੋ ਸਕਦਾ ਮੇਰੀ ਜ਼ਿੰਦਗੀ ਵਿੱਚ, ਕੁਝ ਚੀਜ਼ਾਂ ਅੱਛੀਆਂ ਨਹੀਂ ਹੋਣਗੀਆਂ, ਇਸ ਤਰ੍ਹਾਂ ਦਾ ਤੁਸੀਂ ਸੋਚ ਰਹੇ ਹੋ, ਜਾਂ ਫਿਰ ਮੈਂ ਕਿਵੇਂ ਇਹ ਚੀਜ਼ਾਂ ਸੰਭਾਲਾਂਗਾ ਜਾਂ ਸੰਭਾਲਾਂਗੀ। ਹੂੰ ਦੇਖੋ, ਇਹ ਜੋ ਐਨਰਜੀ ਇੱਥੇ ਨਿਕਲ ਕੇ ਆਈ ਹੈ ਨਾ ਪਾਇਲ ਨੰਬਰ ਤਿੰਨ, ਤਾਂ ਤੁਸੀਂ ਦੁਖੀ ਹੋ, ਪਰ ਇਸ ਤਰ੍ਹਾਂ ਨਹੀਂ ਹੈ ਕਿ ਪਰਮਾਤਮਾ, ਯੂਨੀਵਰਸ, ਐਂਜਲਸ ਤੁਹਾਡੇ ਨਾਲ ਨਹੀਂ ਹੈ। ਇਹ ਮੈਂ ਕਿਉਂ ਤੁਹਾਨੂੰ ਪਹਿਲੇ ਦੱਸ ਰਹੀ ਹਾਂ? ਕਿਉਂਕਿ ਤੁਹਾਡੀ ਐਨਰਜੀ ਦੁਖੀ ਵਾਲੀ ਆਈ ਹੈ, ਡੀਮੋਟੀਵੇਟ ਵਾਲੀ ਆਈ ਹੈ, ਤਾਂ ਮੈਂ ਤੁਹਾਨੂੰ ਪਹਿਲੇ ਹੀ ਤੁਹਾਨੂੰ ਮੋਟੀਵੇਟ ਕਰ ਰਹੀ ਹਾਂ ਕਿ ਪਰਮਾਤਮਾ, ਯੂਨੀਵਰਸ, ਐਂਜਲਸ ਸਭ ਤੁਹਾਡੇ ਨਾਲ ਹੈ। ਪਰ ਤੁਹਾਡੇ ਦਿਮਾਗ ਵਿੱਚ ਇਸ ਵੇਲੇ ਚੱਲ ਰਿਹਾ ਹੈ ਕਿ ਤੁਸੀਂ ਇਸ ਵੇਲੇ ਸੋਚਦੇ ਹੋ, ਕਿਉਂਕਿ ਕਾਫੀ ਸਾਰੇ ਲੋਕਾਂ ਦੀ ਐਨਰਜੀ ਆਈ ਹੈ ਇੱਥੇ, ਪਿਕ ਹੋਈ ਐਨਰਜੀ ਲੱਗਦਾ ਹੈ, ਕਮੈਂਟਸ ਕਾਫੀ ਸਾਰੇ ਹੋਣੇ ਹੀ ਤੁਸੀਂ ਲੋਕਾਂ ਨੇ ਕੀਤੇ ਹੈ, ਕਿ ਤੁਸੀਂ ਇਹ ਸੋਚ ਰਹੇ ਹੋ ਦਿਮਾਗ ਵਿੱਚ ਪਾਇਲ ਨੰਬਰ ਤਿੰਨ ਕਿ ਪਰਮਾਤਮਾ ਵੀ ਸਿਰਫ ਅਮੀਰਾਂ ਦਾ ਹੀ ਹੈ। ਹੂੰ ਸੋਚ ਰਹੇ ਹੋ ਇਸ ਤਰ੍ਹਾਂ? ਜੇ ਹਾਂ, ਤਾਂ ਬਹੁਤ ਗਲਤ ਸੋਚ ਰਹੇ ਹੋ, ਕਿਉਂਕਿ ਪਾਇਲ ਨੰਬਰ ਤਿੰਨ ਸੈਵਨ ਆਫ ਵਾਂਡਸ the energy ਹੈ। ਤੁਸੀਂ ਆਪਣੀ ਪਰਿਸਥਿਤੀ ਜੋ ਇਸ ਵੇਲੇ ਚੱਲ ਰਹੀ ਹੈ ਨਾ, ਅੱਗੇ ਜਾ ਕੇ ਤੁਸੀਂ ਉਸ ਨੂੰ ਸੰਭਾਲ ਪਾਓਗੇ। ਸਭ ਤੋਂ ਪਹਿਲੀ ਗੱਲ, ਜਿਹੜੀ ਵੀ ਗੱਲ, ਜਿਹੜੀ ਚੀਜ਼ ਨੂੰ ਲੈ ਕੇ ਤੁਸੀਂ ਪਰੇਸ਼ਾਨ ਹੋ ਨਾ, ਉਹ ਚੀਜ਼ ਅੱਗੇ ਜਾ ਕੇ ਤੁਹਾਡੇ ਕੰਟਰੋਲ ਵਿੱਚ ਹੋਏਗੀ। ਜਾਂ ਦੇਖੋ, ਜਦੋਂ ਚੀਜ਼ ਸਾਡੇ ਕੰਟਰੋਲ ਵਿੱਚ ਆ ਰਹੀ ਹੈ ਨਾ, ਪਰਿਸਥਿਤੀ ਸਾਡੇ ਕੰਟਰੋਲ ਵਿੱਚ ਆ ਰਹੀ ਹੈ, ਅਸੀਂ ਉਸ ਨੂੰ ਸੈੱਟ ਕਰਨਾ ਹੈ, ਤਾਂ ਉਹ ਚੀਜ਼ਾਂ ਬਹੁਤ ਹੀ ਅੱਗੇ ਜਾ ਕੇ ਆਸਾਨ ਹੋ ਜਾਂਦੀਆਂ ਹਨ। ਜੇ ਇਸ ਵੇਲੇ ਤੁਸੀਂ ਡੀਮੋਟੀਵੇਟ ਹੋਣਾ, ਤਾਂ ਤੁਸੀਂ ਅੱਗੇ ਜਾ ਕੇ ਇੰਨੀ ਜ਼ਿਆਦਾ ਮੋਟੀਵੇਟ ਹੋਣ ਵਾਲੇ ਹੋ ਕਿ ਚੀਜ਼ਾਂ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ, ਤੁਸੀਂ ਆਪ ਆਪਣੇ ਹਿਸਾਬ ਨਾਲ ਕਰੋਗੇ।
ਸਮਝ ਰਹੇ ਹੋ ਪਾਇਲ ਨੰਬਰ ਤਿੰਨ? ਇਸ ਕਰਕੇ ਮੈਂ ਕਹਿ ਰਹੀ ਹਾਂ ਕਿ ਮਾਈ ਡੀਅਰ ਪਾਇਲ ਨੰਬਰ ਤਿੰਨ, ਹੁਣ ਜਿਸ ਵੇਲੇ ਤੁਸੀਂ ਇਹ ਰੀਡਿੰਗ ਮੇਰੀ ਸੁਣ ਰਹੇ ਹੋ ਤਾਂ ਹੁਣ ਤੋਂ ਲੈ ਕੇ, ਠੀਕ ਹੈ, ਤੇ ਬਾਅਦ ਦਾ ਸਮਾਂ ਤੁਹਾਡਾ ਬਹੁਤ ਅੱਛਾ ਹੈ, ਕਿਉਂਕਿ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਤੁਹਾਡੇ ਅੰਦਰੋਂ ਹੀ ਤੁਹਾਨੂੰ ਕੁਝ ਮੋਟੀਵੇਸ਼ਨ ਮਿਲੇਗੀ। ਜੋ ਇਸ ਵੇਲੇ ਤੁਸੀਂ ਅੰਦਰੋਂ ਆਪਣਾ ਦਿਲ ਬੁਝਾ ਕੇ ਬੈਠੇ ਹੋ ਨਾ ਕਿ ਕੁਝ ਨਹੀਂ ਹੋ ਸਕਦਾ, ਤੇ ਆਉਣ ਵਾਲਾ ਸਮਾਂ, ਇਹ ਨੋਟ ਕਰਕੇ ਰੱਖ ਲਓ, ਕਾਪੀ ਤੇ ਲਿਖ ਕੇ ਰੱਖ ਲਓ, ਠੀਕ ਹੈ। ਹੁਣ ਦੀ ਰੀਡਿੰਗ ਸੁਣਨ ਤੋਂ ਬਾਅਦ ਦਿਨ ਗਿਣ ਲੈਣਾ, ਤੁਹਾਡੇ ਅੰਦਰ ਹੀ ਤੁਹਾਨੂੰ ਹੀ ਅੰਦਰੋਂ ਕੁਝ ਐਸਾ ਮੋਟੀਵੇਸ਼ਨ ਆਏਗਾ ਕਿ ਤੁਸੀਂ ਜਿਸ ਦਿਨ ਆਪਣੇ ਦਿਮਾਗ ਵਿੱਚ ਇਹ ਬਿਠਾ ਲਿਆ ਨਾ ਕਿ ਜਿਸ ਤਰ੍ਹਾਂ ਦਾ ਮਰਜ਼ੀ ਟਾਈਮ ਆਵੇ, ਤੁਸੀਂ ਉਸ ਨੂੰ ਬਿਹਤਰ ਬਣਾਓਗੇ, ਉਸ ਸਥਿਤੀ ਨੂੰ ਬਿਹਤਰ ਬਣਾ ਕੇ ਅੱਗੇ ਲਿਆਓਗੇ, ਤਾਂ ਬਸ ਸਮਝ ਲੈਣਾ ਯੂ ਟਰਨ, ਯੈਸ, ਲਾਈਫ ਵਿੱਚ ਤੁਹਾਡੇ ਯੂ ਟਰਨ ਆਏਗਾ ਤੇ ਫਿਰ ਉਸ ਤੋਂ ਬਾਅਦ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖੋਗੇ, ਮਾਈ ਡੀਅਰ ਪਾਇਲ ਨੰਬਰ ਤਿੰਨ। ਤੇ ਚਲੋ ਜੀ, ਇਹੀ ਤੁਹਾਡੇ ਵਾਸਤੇ ਨਿਕਲ ਕੇ ਆ ਰਿਹਾ ਹੈ ਪਾਇਲ ਨੰਬਰ ਤਿੰਨ। ਬਿਲਕੁਲ ਵੀ ਡੀਮੋਟੀਵੇਟ ਨਹੀਂ ਹੋਣਾ ਹੈ, ਕਿਉਂਕਿ ਆਉਣ ਵਾਲਾ ਅੱਗੇ ਦਾ ਸਮੇਂ ਬਹੁਤ ਅੱਛਾ ਹੈ, ਤੁਹਾਡੇ ਬੈਸਟ ਸਮਾਂ ਆ ਰਿਹਾ ਹੈ, ਆਪਣੇ ਕੰਟਰੋਲ ਵਿੱਚ ਤੁਹਾਡਾ ਸਮਾਂ ਆ ਰਿਹਾ ਹੈ, ਤਾਂ ਤੁਹਾਨੂੰ ਹੋਰ ਕੀ ਕੁਝ ਚਾਹੀਦਾ ਹੈ? ਬਸ ਪਰਮਾਤਮਾ ਤੇ ਵਿਸ਼ਵਾਸ ਰੱਖੋ, ਪੋਜ਼ਿਟਿਵਿਟੀ ਰੱਖੋ, ਸਭ ਚੀਜ਼ਾਂ ਤੁਹਾਡੇ ਨਾਲ ਅੱਛੀਆਂ ਹੀ ਅੱਛੀਆਂ ਹੋਣਗੀਆਂ। ਸੋ ਐਸੀ ਤੁਹਾਡੀ ਰੀਡਿੰਗ ਪਾਇਲ ਨੰਬਰ ਤਿੰਨ, ਜੇ ਤੁਹਾਡੇ ਨਾਲ ਰੈਜ਼ੋਨੇਟ ਹੋਈ ਹੈ ਤਾਂ ਜ਼ਰੂਰ ਲਾਈਕ ਕਰੋ, ਕਮੈਂਟ ਕਰੋ ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।